ਬਾਕੀ ਤੁਸੀਂ ਦੇਖ ਸਕਦੇ ਆ ਜੀ, ਜਿਹੜੀਆਂ ਸੰਗਤਾਂ ਇਹ ਵੀਰਾਂ ਦਾ ਲੰਗਰ ਆ ਜੀ, ਕਿਸਾਨ ਮਜ਼ਦੂਰ ਬਾਕੀ ਲੰਗਰ ਦੀ ਸੇਵਾ ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਬਹੁਤ ਵਧੀਆ ਗੱਲ ਆ ਬਾਈ ਜੀ। ਫੁਲਕੇ ਪਾਣੀ ਦਾ ਸਾਰਾ ਦਿਨ ਇੱਥੇ ਬੜੇ ਜਦੋਂ ਦਾ ਮੋਰਚਾ ਲੱਗਾ ਭਾਊ ਜੀ, ਖਾਲਸਾ ਏਡ ਵਾਲੇ ਦੇ ਕੇ ਅੱਡ ਬਾਅਦ ਗਏ ਹੋਣਗੇ ਜੀ, ਤੇ ਇਹਨਾਂ ਵੀਰਾਂ ਦੇ ਹੀ ਲੰਗਰ ਚੱਲਦੇ ਆ ਭਰਾਵਾਂ ਦੇ। ਇੱਧਰ ਭਾਊ ਜੀ ਟਰਾਲੀਆਂ ਤੇ ਟਰਾਲੀਆਂ ਦੇਖੋ ਕਰਾਂ। ਔਰ ਬਾਈ ਕਾਇਮ ਆ?
ਵਧੀਆ ਕਿੱਲਰ ਕੇ ਬਾਈ।
ਐ ਖੇਲਰ ਕੇ ਟੋਪੀ ਵਾਲੇ।
ਜਮਾ ਜਮਾ ਟੋਪੀ, ਵੱਡੀ ਟੋਪੀ ਵਾਲੇ।
ਵੱਡੇ ਟੋਪੀ ਵਾਲੇ ਕਿੱਲਰ ਕੇ।
ਇਹ ਨਹੀਂ ਹਲਦੇ ਹੁਣ, ਇੱਥੋਂ ਰਹਿਣਗੇ।
ਵਾਹ, ਪੱਕੀ ਗੱਲ। ਕਿਵੇਂ ਚੱਲ ਰਿਹਾ ਮੋਰਚਾ?
ਮੈਂ ਨਾ ਬਹੁਤ ਤੈਨੂੰ ਦੱਸੀ ਜਾਂਦਾ।
ਵਾਹ ਜੀ, ਕਿਹੜਾ ਇਲਾਕਾ ਆਪਣਾ?
ਮੁਕਤਸਰ ਦੇ।
ਮੁਕਤਸਰ, ਬਿਲਕੁਲ ਜੀ ਬਿਲਕੁਲ। ਤੇ ਅੱਜ ਕਿਵੇਂ ਸੰਗਤਾਂ ਧੂੜਾ ਧੂੜਾ ਨੇ।
ਵੱਟ ਕੱਢ ਤੇ ਫੜ ਕੇ ਲੱਖ ਸਵਾ ਲੱਖ ਡੇਢ ਲੱਖ ਬੰਦੇ ਨੇੜੇ ਆਇਆ।
ਵਾਹ ਜੀ ਵਾਹ, ਡੇਢ ਲੱਖ ਦੇ ਲਗਭਗ ਅੱਜ ਸੰਗਤਾਂ ਪਹੁੰਚੀਆਂ। ਵਾਹ ਜੀ ਵਾਹ, ਖਰੀ ਗੱਲ ਹੈ ਜੀ। ਠੀਕ ਹੈ ਵੀਰੇ, ਹਾਂ ਠੀਕ ਆ। ਤੇ ਇਸ ਸਾਈਡ ਤੇ ਤੁਸੀਂ ਸੰਗਤਾਂ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਆ।
ਉਹ ਵੀ
ਅੰਦਾਜ਼ੇ ਤੋਂ
ਮੰਨ ਕੇ ਖੁਸ਼ ਨਹੀਂ।
ਕੀ ਕਰਨਾ ਮੰਨਦੀ ਕਿਉਂ ਨਹੀਂ?
ਕੰਨ ਤਾਂ ਮੰਨਣਾ ਹੀ ਪੈਣਾ ਜੀ ਅਖੀਰ ਨੂੰ ਤਾਂ, ਕਿੰਨਾ ਕੁ ਚਿਰ ਨਾ ਮੰਨਣਗੇ।
ਬਿਲਕੁਲ ਜੀ।
ਤਾਨਾਸ਼ਾਹੀ ਜਿਹੜੀ ਹੈ, ਸਿਆਣੇ ਕਹਿੰਦੇ ਜੀ ਹਰ ਇੱਕ ਚੀਜ਼ ਦਾ ਅੰਤ ਹੁੰਦਾ ਜੀ, ਤੇ ਪਰ ਇਹ ਮੰਨਣ ਨੂੰ ਤਿਆਰ ਨਹੀਂ। ਅੰਤ ਤਾਂ ਇਹਨਾਂ ਦਾ ਹੋ ਗਿਆ। ਇਹ ਕਹਿੰਦੇ ਸੀ
ਖੜਾ ਨਹੀਂ ਛੱਡਣਾ।
ਇਹ ਕਹਿੰਦੇ ਸੀ ਚਾਰ ਸੌ ਤੋਂ ਪਾਰ ਹੈ, ਦੋ ਸੌ ਚਾਲੀ ਰਹਿ ਗਈਆਂ ਜੀ।
ਜੀ।
ਇਹ ਤਾਂ ਮੰਨ ਲਈ ਦੀ ਗੱਲ ਹੈ, ਜੇ ਮੰਨ ਲੈਣ ਤਾਂ ਇਹਨਾਂ ਨੂੰ ਨਫਾ ਹੋਊਗਾ, ਨਹੀਂ ਨੁਕਸਾਨ ਹੀ ਫਿਰ ਅੱਗੇ ਹੋਰ ਹੋ ਜਾਊਗਾ ਜੀ।
ਬਿਲਕੁਲ ਜੀ।
ਹਾਂਜੀ।
ਤੇ ਜਿਹੜੇ ਕਈ ਕਿਸਾਨ ਅਜੇ ਦੇਖੋ ਅੱਜ ਤਾਂ ਬਹੁਤ ਗਿਣਤੀ ਚ ਆਇਆ, ਕਈ ਵੀਰਾਂ ਨੇ ਜੇ ਇੱਕ ਵਾਰ ਵੀ ਨਹੀਂ, ਜਿਹੜੇ ਵੀਰਾਂ ਨੇ ਹਾਜ਼ਰੀ ਲਵਾਈ ਉਹਨਾਂ ਨੂੰ
ਤੇ ਹਾਜ਼ਰੀ ਤਾਂ ਲਵਾਈ, ਹਾਜ਼ਰੀ ਤਾਂ ਹੈ ਨਾ ਜੀ। ਪਹਿਲਾਂ ਕਣਕ ਦਾ ਸੀਜ਼ਨ ਸੀ, ਉਸ ਤੋਂ ਬਾਅਦ ਫਿਰ ਝੋਨੇ ਦੀ ਲਵਾਈ ਸੀ, ਫਿਰ ਰੇਹ ਸਪਰੇਅ, ਕਿਸਾਨ ਦਾ ਕਿੱਤਾ ਹੀ ਇਹ ਜਿਹਾ ਜੀ। ਬਾਕੀ ਹਰ ਇੱਕ ਇੱਕ ਘਰ ਦੇ ਵਿੱਚ ਇੱਕ ਇੱਕ ਹੀ ਬੰਦਾ ਜੀ।
ਹਾਂਜੀ ਹਾਂਜੀ।
ਉਹਨੇ ਬਸ ਘਰੇ ਵੀ ਰਹਿਣਾ ਹੈ।
ਹਾਂ ਹਾਂ।
ਬਾਕੀ ਸਰ- ਸਰਕਾਰਾਂ ਦੀ ਐਡੀ ਨਲਾਇਕੀ ਹੈ, ਜੇ ਇੱਥੇ ਆਉਂਦਾ ਤਾਂ ਪਿੱਛੇ ਘਰ ਲੁੱਟ ਕੇ ਲੈ ਜਾਂਦੇ ਆ।
ਬਿਲਕੁਲ ਜੀ।
ਕਿਸਾਨ ਕਿੱਥੇ ਕਿੱਥੇ ਹੋਵੇ, ਇਹ ਤਾਂ ਸਰਕਾਰਾਂ ਦੀ ਨਲਾਇਕੀ ਹੈ। ਜਿੰਨਾ ਲੇਟ ਹੋਈ ਜਾਣਗੇ ਉਨਾ ਹੀ ਨੁਕਸਾਨ ਹੋਈ ਜਾਊਗਾ, ਅਖੀਰ ਨੂੰ ਮੰਨਣਾ ਹੀ ਪੈਣਾ ਜੀ।
ਮੰਨਣਾ ਪੈਣਾ, ਬਿਲਕੁਲ ਜੀ, ਇਹ ਗੱਲ ਕਰੀ ਆ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਆਪਣੀਆਂ ਮੰਗਾਂ ਸੀ ਜਿਹੜੀਆਂ ਜਿਹੜੀਆਂ ਮੁੱਖ ਰੱਖੀਆਂ ਜੀ, ਮੇਨ ਮੰਗਾਂ ਜਿਹੜੀਆਂ?
ਮੰਗਾਂ ਤਾਂ ਇਹਨਾਂ ਦੀਆਂ ਮੰਨੀਆਂ ਹੋਈਆਂ ਹੀ ਆ ਜੀ। ਐਮਐਸਪੀ ਦਾ ਗਰੰਟੀ ਕਾਨੂੰਨ, ਪਰਾਲੀ ਵਾਲਾ ਇਹਨਾਂ ਦਾ ਮਤਲਬ ਮੰਨਿਆ ਹੋਇਆ ਵੀ ਕਿਸਾਨ ਪ੍ਰਦੂਸ਼ਣ ਕਰਦਾ ਹੀ ਨਹੀਂ।
ਅੱਛਾ।
ਬਾਕੀ ਆ ਪ੍ਰੀ ਮੀਟਰ ਆਉਣ ਵਾਲੇ, ਉਹ ਮੰਨੀਆਂ ਹੋਈਆਂ ਮੰਗਾਂ ਜੀ।
ਹਾਂਜੀ।
ਕਰਜ਼ਾ ਮਾਫੀ ਵਾਲੀ ਮੰਗ ਮੰਨੀ ਹੋਈ ਆ ਜੀ।
ਠੀਕ ਆ।
ਨਵੀਂ ਤਾਂ ਕੋਈ ਕਿਸਾਨ ਮੰਗ ਲੈ ਕੇ ਆਇਆ ਹੀ ਨਹੀਂ।
ਬਿਲਕੁਲ ਜੀ।
ਇਹ ਤਾਂ
ਤੇ ਕੀ ਫਿਰ ਇਹ ਹੈ, ਫਿਰ ਤੇ ਕੀ ਚੱਕਰ, ਘੁੰਡੀ ਕਿੱਥੇ ਫਸਦੀ ਹੈ?
ਘੁੰਡੀ ਤਾਂ ਕੱਲੀ ਹੰਕਾਰ ਦੀ ਹੈ ਜੀ, ਕੱਲੀ ਤਾਨਾਸ਼ਾਹੀ ਦੀ ਹੈ ਘੁੰਡੀ ਆ, ਹੋਰ ਕੋਈ ਘੁੰਡੀ ਨਹੀਂ।
ਹੂੰ ਹਾਂ
ਹੁਣ ਤਾਂ ਇਹਨਾਂ ਦੇ ਐਮਪੀ ਵੀ ਵਿੱਚੋਂ ਬੋਲਣ ਲੱਗ ਗਏ ਵੀ ਆਪਾਂ ਨੂੰ ਮੰਨ ਲੈਣੀ ਚਾਹੀਦੀ ਹੈ ਗੱਲ। ਕੱਲ੍ਹ ਇੱਕ ਹਰਜੀਤ ਗਰੇਵਾਲ ਨੇ ਮਤਲਬ ਵੀਡੀਓ ਪਾਈ ਹੈ, ਉਹ ਕਹਿੰਦੇ ਵੀ ਕਿਸਾਨਾਂ ਨੂੰ ਮਤਲਬ ਇਸ ਗੱਲ ਤੇ ਸਹੀ ਹੈ, ਆਪਾਂ ਨੂੰ ਗੱਲ ਮੰਨ ਲੈਣੀ ਚਾਹੀਦੀ ਹੈ।
ਹਾਂਜੀ, ਮੰਨ ਲਓ
ਜਿਹੜੇ ਪਹਿਲਾਂ ਪਿਛਲੇ ਸੰਘਰਸ਼ ਵੇਲੇ ਬੜੇ ਅੜੇ ਹੋਏ ਸੀ, ਹੁਣ ਤਾਂ ਉਹ ਵੀ ਇਸ ਗੱਲ ਨੂੰ ਮੰਨਦੇ ਆ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਆਪਾਂ ਨੂੰ ਮੰਨ ਲੈਣੀਆਂ ਚਾਹੀਦੀਆਂ।
ਜੀ ਜੀ ਹਾਂਜੀ ਹਾਂਜੀ,
ਦੇਖੋ ਕਿੰਨਾ ਚਿਰ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ। ਤੇ ਉਹਨਾਂ ਚਿਰ ਆਪਣਾ ਵੀ ਮੋਰਚਾ ਲੱਗਾ ਰਹੂ ਜਿੰਨਾ ਚਿਰ।
ਨਾ ਮੋਰਚਾ ਤਾਂ ਜਿੰਨਾ ਚਿਰ ਮੋਰਚਾ ਨਹੀਂ ਇੱਥੋਂ ਹਟਦਾ ਜੀ, ਮੰਗਾਂ ਮਨਾ ਕੇ ਹੀ ਹਟੂਗਾ ਜੀ।
ਬਿਲਕੁਲ ਜੀ ਬਿਲਕੁਲ। ਪੂਰਾ ਟੋਪੀ ਵਾਲੇ ਕੇਲਾਂ ਨੂੰ ਕਰਾਂ ਮੋਰਚਾ ਕਰਾਂ ਕੱਢਿਆ ਪਿਆ।
ਹੁਣ ਤਾਂ ਗ- ਗੱਡਿਆ ਹੀ ਆ ਜੀ ਮੋਰਚਾ ਤਾਂ ਜਿਹੜਾ ਮਤਲਬ
ਗੱਲ ਸੱਚੀ ਹੈ। ਤੇ ਗਰਮੀ ਦੇ ਵਿੱਚ ਬਜ਼ੁਰਗੋ ਇੰਨੀ ਗਰਮੀ ਹੈ ਤੇ ਫਿਰ ਕਿਵੇਂ ਸਿਸਟਮ ਚੱਲਦਾ ਜੀ?
ਸਿਸਟਮ ਤਾਂ ਜੀ ਮਤਲਬ ਕੁਦਰਤੀ ਆਪਣੇ ਵੱਲ ਹੈ। ਹੁਣ ਦੇਖੋ ਅੱਜ ਕਿੰਨੀ ਗਰਮੀ ਸੀ, ਰੱਬ ਨੇ ਹਵਾ ਵਧੀਆ ਠੰਡੀ ਛੱਡਤੀ ਤੇ ਮੌਜਾਂ ਨਾਲ ਬੈਠੇ ਆ।
ਹਾਂ, ਹਵਾ ਬਿਲਕੁਲ ਜੀ, ਵਾਕਿਆ ਹੀ।
ਹੈ ਜੀ। ਬਾਕੀ ਕਿਸਾਨ ਦਾ ਕਿੱਤਾ ਹੀ ਗਰਮੀ ਨਾਲ, ਵਾਹ ਹੀ ਗਰਮੀ ਨਾਲ ਹੈ ਜੀ।
ਵਾਹ, ਗਰਮੀ ਦੇ ਨਾਲ ਅੱਜ ਤਾਂ ਫਿਰ ਵੀ ਛਾਵੇਂ ਬੈਠੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜੀ, ਬਜ਼ੁਰਗਾਂ ਨੇ ਦੱਸੀ ਵੀ ਇਹ ਕਿੰਨਾ ਚਿਰ, ਜਿੰਨਾ ਚਿਰ ਇਹ ਆਪਣੇ ਆਪਣੇ ਮੰਨਦਾ ਨਹੀਂ ਉਹਨਾਂ ਚਿਰ ਇੱਦਾਂ ਹੀ ਸਿਸਟਮ ਚੱਲੂ।
ਨਹੀਂ ਕਿੰਨਾ ਚਿਰ ਚੱਲੇ ਜੀ, ਸਾਲ ਚੱਲੇ, ਦੋ ਸਾਲ ਚੱਲੇ, ਜਿੰਨਾ ਚਿਰ ਚੱਲੂ ਉਹਨਾਂ ਚਿਰ। ਹੁਣ ਤਾਂ ਇੱਥੇ ਵਧੀਆ ਦੇਖੋ ਘਰ ਬਣ ਗਏ, ਸਾਰੀਆਂ ਸਹੂਲਤਾਂ ਹੋ ਗਈਆਂ।
ਹਾਂ ਬਿਲਕੁਲ ਜੀ। ਤੇ ਰੋਟੀ ਪਾਣੀ ਦਾ, ਫੁਲਕੇ ਪਾਣੀ ਦਾ ਕਿਵੇਂ ਚੱਲਦਾ?
ਰੋਟੀ ਪਾਣੀ ਤਾਂ ਇੱਥੇ ਲੰਗਰ ਆਮ ਹੈ ਜੀ, ਇੱਥੇ ਚੌਲਾਂ ਦਾ ਲੰਗਰ ਚੱਲਦਾ ਜੀ, ਚਾਹ ਦਾ ਲੰਗਰ ਚੱਲਦਾ, ਰੋਟੀ ਪ੍ਰਸ਼ਾਦੇ ਦਾ ਲੰਗਰ ਚੱਲਦਾ ਜੀ।
ਜੀ। ਹਾਂਜੀ ਹਾਂਜੀ, ਖੁੱਲੇ ਵਰਤਾਏ ਜਾਂਦੇ।
ਲੰਗਰ ਦੀ ਕੋਈ ਪਰਵਾਹ ਨਹੀਂ ਹੈ ਜੀ।
ਬਿਲਕੁਲ ਜੀ ਬਿਲਕੁਲ।
ਇਹ ਤਾਂ ਸਿਰਫ ਇੱਕ ਸਰਕਾਰ ਨੂੰ ਐ ਵੀ ਅਸੀਂ ਕਿਉਂ ਨਹੀਂ ਆਏ, ਇਹਨਾਂ ਨੂੰ ਠਾ ਦਿਆਂਗੇ ਭੁੱਖੇ ਕਰਕੇ ਜਾਂ ਕਿਵੇਂ।
ਭੁੱਖੇ ਮਾਰ ਦਾਂਗੇ, ਹਾਂ, ਆ ਵੀ ਇਹਨਾਂ ਦਾ ਰਾਸ਼ਨ ਬੰਦ ਕਰ ਦਾਂਗੇ।
ਹਾਂਜੀ, ਇੱਥੇ ਤਾਂ ਮਤਲਬ ਆਂਢ ਗੁਆਂਢ ਵਾਲੇ, ਨੇੜੇ ਵਾਲੇ ਵੀ ਆਣ ਕੇ ਪ੍ਰਸ਼ਾਦਾ ਛਕ ਕੇ ਜਾਂਦੇ ਆ ਜੀ।
ਛਕ ਕੇ ਜਾਂਦੇ, ਗੱਲ ਕਿਰਪਾ ਹੈ ਬਾਬੇ ਨਾਨਕ ਦੀ ਹੈ ਨਾ।
ਤੇ ਪ੍ਰਸ਼ਾਦੇ ਬਾਬੇ ਨਾਨਕ ਦੀ ਕਿਰਪਾ ਜੀ।
ਜਿਵੇਂ ਉੱਥੇ ਬਾਬੇ ਨਾਨਕ ਦਾ ਹੱਥ ਸੀ ਆਂਦੇ, ਉਸੇ ਹਿਸਾਬ ਕਿਤਾਬ ਜਿਵੇਂ ਸ਼ੰਭੂ ਮੋਰਚਾ ਲੱਗਾ ਸੀ, ਇੰਝ ਲੱਗਦਾ ਸੀ ਕਿ ਜਿਵੇਂ ਵਾਹਿਗੁਰੂ ਨਾਨਕ ਹੀ ਬਾਬਾ ਚਲਾ ਰਿਹਾ।
ਹਾਂਜੀ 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 ਹਾਂਜੀ। ਤੇ ਚਲਾ ਹੀ ਹੋ ਰਿਹਾ ਜੀ, ਆਪਣੇ ਹੱਥ ਵੱਸ ਤਾਂ ਕੁਛ ਹੈ ਹੀ ਨਹੀਂ, ਚਲਾ ਹੀ ਹੋ ਰਿਹਾ ਜੀ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਬਹੁਤ ਵਧੀਆ ਜੀ ਬਜ਼ੁਰਗਾਂ ਨੇ। ਧੰਨਵਾਦ ਜੀ ਬਾਪੂ ਜੀ।
ਧੰਨਵਾਦ ਜੀ ਤੁਹਾਡਾ ਵੀ ਜੀ।
ਤੇ ਹੋਰ ਕੋਈ ਜਵਾਨੋ ਡਟੇ ਖੜੇ ਜੇ? ਕਿੰਨਾ ਚਿਰ ਮੋਦੀ ਦੀ ਧੌਣ ਤੇ ਰੱਖਣਾ ਗੋਡਾ?
ਜਿੰਨੇ ਚਿਰ ਮੰਗਾਂ ਨਹੀਂ ਮੰਨੀਦੀਆਂ ਜੀ।
ਆ ਵੀ ਜੇ ਮੰਨ ਜੇ ਤੇ ਫਿਰ ਚੁੱਕ ਲਾਂਗੇ, ਤੇ ਜੇ ਜਾਣ ਕੇ ਰ- ਰਖਾ ਛੱਡੂ ਫਿਰ ਤਾਂ ਰੱਖਣਾ ਹੀ ਰੱਖਣਾ।
ਹਾਂ, ਫਿਰ ਚੁੱਕ ਲਓ। ਬੈਠੇ ਆ ਜੀ।
ਤੇ ਨੌਜਵਾਨ ਵੀਰ ਜਿਹੜੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜੇ ਗੱਭਰੂ ਅਜੇ ਵੀ?
ਨੌਜਵਾਨ ਵੀ ਸਾਰੇ ਨਾਲ ਹੀ ਹੈ ਜੀ, ਸਾਰੇ ਡਟੇ ਹੋਏ ਆ, ਇਕੱਲੇ ਬਜ਼ੁਰਗ ਥੋੜੇ, ਸਭ ਦੇ ਸਹਿਯੋਗ ਸਭ ਦਾ ਹੈ ਜੀ।
ਹਾਂ ਬਿਲਕੁਲ।
ਹੈਂ,
ਚਿੜੀ ਦਾ ਵੀ ਜਿਵੇਂ ਆਂਦੇ ਸੀ ਨਾ ਜੰਗਲ 'ਚ ਅੱਗ ਲੱਗੀ ਸੀ ਤੇ ਚਿੜੀ ਨੇ ਵੀ ਪਾਇਆ ਸੀ ਲਿਆ ਕੇ, ਉਹੀ ਹਿਸਾਬ ਕਿਤਾਬ ਚੱਲ ਰਿਹਾ ਹੈ ਨਾ।
ਸਭ ਕਾਸੇ ਦਾ ਜੀ, ਸਭ।
ਤੇ ਹੋ- ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਘਰੇ ਅਜੇ ਵੀ ਕਈ, ਜਿਵੇਂ ਤੇ ਕਈ ਤਾਂ ਵਾਰੀ ਦੀ ਵਾਰੀ ਆਈ ਜਾਂਦੇ ਆ ਤੇ ਕਈ ਬਾਈ ਇੱਕ ਵਾਰੀ ਵੀ ਨਹੀਂ ਆਏ, ਉਹਨਾਂ ਨੂੰ ਥੋੜਾ ਜਿਹਾ।
ਅਸੀਂ ਤਾਂ ਸਭ ਨੂੰ ਅਪੀਲ ਕਰਦੇ ਹਾਂ ਵੀ ਆਓ, ਸਭ ਦੀਆਂ ਮੰਗਾਂ ਜੀ, ਸਭ ਦਾ ਹੱਕ ਮਰ ਰਿਹਾ।
ਹਾਂ
ਹੂੰ ਚੰਗੇ ਰਹਿਣਗੇ, ਆਉਣਗੇ, ਆਉਣਗੇ ਵੀ ਖਰ ਆਉਣਗੇ, ਕਿਉਂ ਨਾ।
ਬਿਲਕੁਲ ਜੀ।
ਕੋਈ ਗੱਲ ਨਹੀਂ, ਕੋਈ ਲੇਟ ਆ ਜੂ, ਕੋਈ ਅੱਗੇ ਪਿੱਛੇ ਆ ਜੂ, ਆਉਣਗੇ।
ਹਾਂ ਜਿਵੇਂ ਹਾਂ ਬਿਲਕੁਲ, ਜਥੇਬੰਦੀ ਨੂੰ ਇਕੱਠ ਵੀ ਬਣਾਉਣਾ ਚਾਹੀਦਾ ਨਹੀਂ ਜਿਵੇਂ ਵੇਖੋ।
ਹਾਂ, ਬਹੁਤ ਘੱਟ ਸੀਗਾ ਜੀ।
ਹਾਂ, ਜਿਵੇਂ ਵੇਖੋ ਗ੍ਰਾਹਕ ਕੇ ਦੂਸਰੀ ਸਾਈਡ ਆ, ਕੋਈ ਦੂਸਰੀ ਇੱਕ ਦੋ ਚਾਰ ਜਿਹੜੀਆਂ ਜਥੇਬੰਦੀਆਂ ਵਿੱਚ ਗਲਤ ਬੰਨੇ ਜਾਏ, ਉਹਨਾਂ ਨੂੰ ਵੀ ਸਾਥ ਸਹਿਯੋਗ ਦੇਣ ਤੇ
ਕੋਈ ਗੱਲ ਨਹੀਂ ਜੀ, ਲੋਕ ਆਈ ਜਾਂਦੇ ਆ, ਸਾਰੇ ਆਈ ਜਾਣੀ, ਸਾਰੇ ਆਈ ਜਾਂਦੇ ਲੋਕ, ਲੋਕਾਂ ਦੇ ਸਿਰ ਤੇ ਜਥੇਬੰਦੀ ਆ।
ਹਾਂ ਹਾਂ, ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਨਾਲ।
ਹਾਂ, ਸਹਿਯੋਗ ਲੋਕ ਵਧੀ ਜਾਂਦੇ ਆ, ਹੌਲੀ ਹੌਲੀ ਆਈ ਜਾਂਦੇ।
ਠੀਕ ਹੈ ਵੀਰੇ, ਧੰਨਵਾਦ ਜੀ।
ਠੀਕ ਹੈ।
ਰਲ ਮਿਲ ਕੇ ਇਦਾਂ ਸਹਿਯੋਗ ਦੇ ਨਾਲ ਬਾਈ ਜੀ ਕੰਮ ਚੱਲੀ ਜਾਂਦਾ। ਤੇ ਬਾਕੀ ਤੁਸੀਂ ਟਰਾਲੀਆਂ ਦਾ ਲਾ ਲਓ ਹਿਸਾਬ ਵੀ ਪੂਰਾ ਕਿਰਾਂ ਕੰਮ ਫਿੱਟ ਕੀਤਾ ਪਿਆ ਉਹਨਾਂ ਨੇ। ਆ ਵੇਖੋ ਫਾਰਮ ਆਈਸ਼ਰ ਆ ਬਾਪੂ ਲਈ ਆਉਂਦਾ ਬੈਗ। ਬਾਪੂ ਕਿਵੇਂ ਆ?
ਠੀਕ ਹੈ ਜੀ, ਠੀਕ ਹੈ, ਵਧੀਆ।
ਛੁ- ਛੁ- ਛੁੱਟੀ ਕੱਟ ਕੇ ਆਇਆ ਬਾਪੂ ਸਾਡਾ, ਛੁੱਟੀ ਕੱਟ ਗਿਆ।
ਹਾਂ ਜੀ, ਹਾਂ ਹਾਂਜੀ।
ਹਾਂਜੀ ਬਈ, ਕੀ ਕਹਿਣਾ ਚਾਹੁੰਦੇ? ਵੇਖੋ ਬਜ਼ੁਰਗ ਅੱਜ ਬੈਗ ਲੈ ਕੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਆ? ਵੇਖੋ ਜੀ,
ਆਪਾਂ ਜੀ ਸੰਘਰਸ਼ ਹੀ ਲੜ ਰਹੇ ਹਾਂ, ਬਜ਼ੁਰਗ ਵੀ ਤੇ ਨੌਜਵਾਨ ਵੀ। ਅੱਜ ਬੜਾ ਇਕੱਠ ਹੋਇਆ, ਬੜਾ ਲੋਕਾਂ ਦਾ ਮਨ ਖੁਸ਼ ਹੋਇਆ, ਬਹੁਤ ਵੱਡੀ ਗਿਣਤੀ ਜੀ।
ਵੱਡੀ ਗਿਣਤੀ। ਬਿਲਕੁਲ ਜੀ। ਤੇ ਕੀ ਕਹਿਣਾ ਚਾਹੁੰਦੇ ਮੋਦੀ ਜਿਹੜਾ ਅਜੇ?
ਮਤਲਬ ਦੇਖੋ ਜੀ, ਮੋਦੀ ਪ੍ਰਤੀਖਿਆ ਲੈ ਰਿਹਾ, ਪਰ ਮੋਦੀ ਜੇ ਇਹ ਗੱਲ ਨਾ ਮੰਨੀ ਤਾਂ ਉਹਨੂੰ ਹਰਿਆਣੇ 'ਚ ਨੁਕਸਾਨ ਝੱਲਣਾ ਪਊ।
ਬਿਲਕੁਲ
ਫਿਰ ਉਹ ਜੇ ਤਾਂ ਉਹਨੇ ਹਰਿਆਣੇ 'ਚ ਸਰਕਾਰ ਬਣਾਉਣੀ ਹੈ, ਫਿਰ ਤਾਂ ਕਿਸਾਨਾਂ ਵਾਲਾ ਫੈਸਲਾ ਕਰਨਾ ਪਊ, ਤੇ ਜੇ ਮਤਲਬ ਕਿ ਵੀ ਉੱਥੋਂ ਚੱਲਦੀ ਕਰਨੀ ਹੈ, ਫਿਰ ਮਤਲਬ ਕਿ ਵੀ ਕਿਸਾਨ ਬੈਠੀ ਹੈ, ਚੱਲਦੀ ਕਰਨਗੇ ਹਰਿਆਣੇ 'ਚ।
ਹਾਂ ਹਾਂ ਵਾਹ ਜੀ। ਤੇ ਠੀਕ ਆ ਜੀ, ਬਾਪੂ ਘਰੋਂ ਆਏ ਅੱਜ?
ਅੱਜ ਅੱਜ ਆਏ।
ਠੀਕ ਹੈ ਜੀ, ਅੱਜ ਆਏ ਆ। ਸ਼ਿਫਟ ਦੀ ਸ਼ਿਫਟ ਬਾਈ ਜੀ ਬਦਲੀ ਜਾਂਦੀ ਆ ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਬੀਬੀਆਂ ਵੀ ਇੱਥੇ ਜਿਹੜੀਆਂ ਨੇੜੇ ਤੇੜੇ ਉਹ ਵੀ ਸੇਵਾ ਕਰਨ ਪਹੁੰਚੀਆਂ ਨੇ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।